ਜਿੱਥੋਂ ਤੁਸੀਂ ਸ਼ੂ ਬਾਏ ਕਰਦੇ ਹੋ, ਉਸ ਦੁਕਾਨ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ ਤਾਂ ਕਿ ਬੱਚਿਆਂ ਨੂੰ ਪ੍ਰੈਕਟੀਕਲ ਨੌਲੇਜ ਆਵੇ। Then in second stage ਬੱਚਿਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਹੁਣ ਕੋਈ ਆਈਡੀਆ ਡਿਵੈਲਪ ਕਰੋ, ਸੋਚੋ, ਤੁਸੀਂ ਕੋਈ ਆਈਡੀਆ ਸੋਚੋ, ਕੋਈ ਬਿਜ਼ਨਸ, ਤੇ ਉਹਦੇ ਲਈ ਤੁਹਾਨੂੰ ਟੀਮ ਫਾਰਮੇਸ਼ਨ ਕਰਨੀ ਪੈਣੀ ਹੈ। ਮਿਨੀਮਮ ਟੀਮ ਦੇ ਵਿੱਚ ਦੋ ਮੈਂਬਰ ਹੋਣੇ ਜ਼ਰੂਰੀ ਹੈ ਤੇ ਮੈਕਸਿਮਮ ਅੱਠ। ਤੁਸੀਂ ਇੱਕ ਟੀਮ ਫਾਰਮੇਟ ਕਰਨੀ ਹੈ ਤੇ then you have to pitch in an idea, ਕੋਈ ਬਿਜ਼ਨਸ ਆਈਡੀਆ, ਕੋਈ ਸਰਵਿਸ ਆਈਡੀਆ, ਵੀ ਤੁਸੀਂ ਕੀ ਕਰ ਸਕਦੇ ਹੋ। ਜਦੋਂ ਬੱਚੇ ਉਹ ਬਿਜ਼ਨਸ ਆਈਡੀਆ ਨੂੰ ਪਿਚ ਕਰ ਲੈਂਦੇ, ਟੀਮ ਫਾਰਮੇਸ਼ਨ ਹੋ ਜਾਂਦੀ ਹੈ, ਤਾਂ ਬੱਚੇ ਆਪਣਾ ਆਪਣਾ ਆਈਡੀਆ ਸਬਮਿਟ ਕਰਦੇ ਆ। ਉਸ ਆਈਡੀਆ ਸਬਮਿਟ ਹੋਣ ਤੋਂ ਬਾਅਦ ਪਿਛਲੇ ਸਾਲ ਅਸੀਂ ਲਗਭਗ ਬਵੰਜਾ ਹਜ਼ਾਰ ਬੱਚਿਆਂ ਨੂੰ, ਸੱਤ ਹਜ਼ਾਰ ਤੋਂ ਵੱਧ ਟੀਮਾਂ ਬਣੀਆਂ ਸੀ, ਪ੍ਰਤੀ ਟੀਮ ਸੋਲਾਂ ਹਜ਼ਾਰ ਰੁਪਏ, that is per student two thousand rupees seed money ਸਰਕਾਰ ਵੱਲੋਂ, ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਅਸੀਂ ਉਹਨਾਂ ਨੂੰ ਦਿੱਤੀ ਵੀ ਤੁਸੀਂ ਆਪਣੇ ਆਈਡੀਆ ਦੇ ਉੱਤੇ ਕੰਮ ਕਰੋ। ਤੇ ਸੂਰੇ ਇਸ ਪੂਰੇ ਪ੍ਰੋਸੈਸ ਦੇ ਵਿੱਚ ਬੱਚਿਆਂ ਦੀ ਮੈਂਟਰਿੰਗ ਹੁੰਦੀ ਹੈ ਕਿ ਤੁਸੀਂ ਆਈਡੀਆ ਡਿਵੈਲਪ ਕਰੋ, ਜੋ ਤੁਸੀਂ ਸੋਚਿਆ ਉਹ ਡਿਵੈਲਪ ਕਰੋ, ਤੇ ਇਹ ਪੈਸਾ ਟੋਟਲੀ ਰਿਫੰਡ, ਨਾਨ ਰਿਫੰਡੇਬਲ ਹੈ। ਵੀ ਸਾਨੂੰ ਇਹਦੇ ਵਿੱਚ ਕੋਈ ਇਹ ਮਕਸਦ ਨਹੀਂ ਹੈ ਕਿ ਵੀ ਤੁਸੀਂ ਇਹ ਪੈਸੇ ਸਰਕਾਰ ਨੂੰ ਵਾਪਸ ਜਮ੍ਹਾਂ ਕਰਾਣੇ ਆ। ਸਾਡਾ ਇੱਕੋ ਹੀ ਉਦੇਸ਼ ਹੈ, ਇੱਕੋ ਹੀ ਮੰਤਵ ਹੈ, there is only one reason. ਸਾਨੂੰ ਇਹ ਲੱਗਦਾ ਕਿ ਬੱਚਿਆਂ ਨੂੰ ਬਿਜ਼ਨਸ ਕਰਨਾ ਆਵੇ ਤੇ ਐਟ the right age ਆਵੇ। ਉਸ ਮੁਹਿੰਮ ਤਹਿਤ ਸੱਤ ਹਜ਼ਾਰ ਟੀਮਸ ਨੂੰ ਇਹ ਸੀਡ ਮਨੀ ਦਿੱਤੀ ਗਈ ਤੇ ਉਹ ਟੀਮਸ ਨੇ ਜਿਹੜੀਆਂ ਵੱਖ-ਵੱਖ ਤਰੀਕੇ ਦੇ ਆਈਡੀਆਜ਼ ਜਿਹੜੇ ਆ ਉਹ ਬਣਾਏ ਨੇ। ਦੋ ਸਾਲਾਂ ਤੋਂ ਮੈਂ ਬਹੁਤ ਸਾਰੇ ਸਕੂਲਾਂ ਜਾ ਕੇ ਬੱਚਿਆਂ ਨਾਲ ਗੱਲ ਵੀ ਕੀਤੀ। ਫੋਰ ਐਗਜ਼ਾਮਪਲ, ਮੈਂ ਆਪਣੇ ਪਿੱਛੇ ਜਿਹੇ ਹਲਕੇ ਦੇ ਵਿੱਚ ਇੱਕ ਲੜਕਾ ਮੈਨੂੰ ਮਿਲਿਆ ਜਿਸਨੇ ਪਿਛਲੇ ਸਾਲ, ਤੇ ਹੁਣ ਉਹ ਪਾਸ ਆਊਟ ਹੋ ਕੇ ਗ੍ਰੈਜੂਏਸ਼ਨ ਕਰ ਰਿਹਾ, ਜਿਸਨੇ ਪਿਛਲੇ ਸਾਲ ਬਿਜ਼ਨਸ ਬਲਾਸਟਰ ਦੇ ਵਿੱਚ ਕੀਤਾ ਤੇ ਹੁਣ ਉਹ ਇੱਕ ਟੀ-ਸ਼ਰਟ ਜਿਹੜੇ ਆ ਉਹ ਟੀ-ਸ਼ਰਟ ਸੈਲ ਕਰਦਾ ਤੇ ਹਰ ਮਹੀਨੇ ਪੰਜਾਹ ਹਜ਼ਾਰ ਰੁਪਏ ਕਮਾਉਂਦਾ ਤੇ ਨਾਲ ਨਾਲ ਪੜ੍ਹਾਈ ਕਰ ਰਿਹਾ। ਯਾਨੀ first year student is earning fifty thousand per month ਉਹਦੇ ਵਿੱਚੋਂ ਸਿਰਫ ਟੀ-ਸ਼ਰਟਸ। ਉਹ ਮੈਂ ਪੁੱਛਿਆ ਕਿਵੇਂ ਆਰਡਰ ਕਰਦਾ, ਕਿੱਥੋਂ ਆਰਡਰ ਕਰਦਾ, ਉਹਦੀ ਪ੍ਰਿੰਟਿੰਗ ਕਰਾਉਂਦਾ ਤੇ ਆਪਣੀ ਉਹਨੇ ਇੱਕ ਵੈਬਸਾਈਟ ਬਣਾਈ ਹੈ, ਸੇਲ ਕਰਦਾ। ਏਦਾਂ this is this is real. ਅਸੀਂ ਸਮਝ ਲਓ ਇੱਕ ਸਿੱਖਿਆ ਦਾ ਜੋ ਬਿਜ਼ਨਸ ਬਲਾਸਟਰ ਦਾ ਪਰਪਸ ਸੀ। ਏਦਾਂ ਮੈਂ ਇੱਕ ਸਕੂਲ ਦੇ ਵਿੱਚ ਗਿਆ, ਉੱਥੇ ਡਾਕੀਏ ਦਾ ਸਕੂਲ ਹੈ ਮੁੱਲਾਂਪੁਰ ਦੇ ਨਾਲ। ਉੱਥੇ ਕੁਝ ਬੱਚੇ ਜੋ ਘੁਮਿਆਰ ਫੈਮਿਲੀ ਤੋਂ ਬਿਲੋਂਗ ਕਰਦੇ ਆ, ਯਾਨੀ ਉਹਨਾਂ ਦੇ ਪੇਰੈਂਟਸ ਮਿੱਟੀ ਦੇ ਗਮਲਿਆਂ ਦਾ ਕੰਮ ਕਰਦੇ ਸੀ, ਤੇ ਹੁਣ ਉਹ ਦੇਖਣ ਨੂੰ ਤਾਂ ਬੜਾ, ਜੇ ਅਗਰ ਉਹ ਦੀਆ ਬਣਾਉਣ ਦੀਵਾਲੀ ਵੇਲੇ ਜਾਂ ਗਮਲੇ, ਬਹੁਤ ਸਸਤਾ ਪ੍ਰੋਡਕਟ ਹੈ, ਪਰ ਬਿਜ਼ਨਸ ਬਲਾਸਟਰ ਦੇ ਵਿੱਚ ਉਹਨੀ ਬੱਚਿਆਂ ਨੇ ਕੀ ਕੀਤਾ, ਉਹਨੇ ਉਹਨਾਂ ਨੂੰ ਪੇਂਟ ਕਰਕੇ ਉਹਨਾਂ ਨੂੰ ਸਟਾਈਲਿਸ਼ ਕਰ ਦਿੱਤਾ। ਉਹੀ ਜਿਹੜਾ ਦਸ ਰੁਪਏ ਵਾਲਾ ਗਮਲਾ ਹੈ, ਹੁਣ ਉਹ ਜਦੋਂ ਡੈਕੋਰੇਟਿਵ ਹੋ ਗਿਆ, ਆਰਟ ਬਣ ਗਿਆ, ਤਾਂ ਦੋ ਸੌ ਰੁਪਏ ਦਾ ਵਿਕ ਰਿਹਾ। ਤੇ ਉਹ ਕਹਿੰਦੇ ਜੋ ਸਾਡਾ ਪੇਸ਼ਾ ਖਤਮ ਹੋਣ ਜਾ ਰਿਹਾ ਸੀ, ਅੱਜ ਸਾਨੂੰ ਉਹ ਮਿਲ ਗਏ। ਐਦਾਂ ਹੀ ਮੈਂ ਇੱਕ ਸਕੂਲ 'ਚ ਜਾ ਕੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਬਿਜ਼ਨਸ ਬਲਾਸਟਰ ਤੋਂ ਕੀ ਸਿੱਖਿਆ? ਉਹਨੇ ਕਿਹਾ ਵੀ ਇੱਕ ਬੱਚੀ ਨੇ ਬਹੁਤ ਸੋਹਣਾ ਜਵਾਬ ਦਿੱਤਾ। ਉਹ ਕਹਿੰਦੀ ਬੱਚੀ ਕਿ ਵੀ ਹੁਣ ਮੈਨੂੰ ਜੀਵਨ 'ਚ ਇਹ ਵਿਸ਼ਵਾਸ ਹੋ ਗਿਆ ਕਿ ਮੈਂ ਕੁਝ ਵੀ ਕਰ ਸਕਦੀ ਹਾਂ, because ਜਦੋਂ ਬੱਚਾ ਗਿਆਰ੍ਹਵੀਂ 'ਚ ਹੀ ਕਮਾ ਲੈਂਦਾ ਹੈ ਜਦੋਂ ਉਹਨੂੰ ਪੈਸਾ ਕਮਾਉਣਾ ਆ ਜਾਂਦਾ, ਉਹਨੂੰ ਇਹ ਪਤਾ ਲੱਗ ਜਾਂਦਾ ਕਿ ਠੀਕ ਹੈ, ਅਗਰ ਮੈਨੂੰ ਨੌਕਰੀ ਨਹੀਂ ਵੀ ਮਿਲਦੀ, ਪਰ ਮੈਂ ਮੈਂ ਨੌਕਰੀ ਦੇਣ ਵਾਲਾ ਬਣ ਸਕਦਾ। ਤਾਂ ਕੱਲ ਅਸੀਂ ਇੱਕ ਬਹੁਤ ਵੱਡਾ ਇਵੈਂਟ ਆਈਆਈਟੀ ਰੋਪੜ ਦੇ ਵਿੱਚ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਸਾਡੀ ਬਹੁਤ ਸਾਰੀ ਟੀਮਸ, ਜੋ ਸਾਡੀਆਂ ਬੈਸਟ ਟੀਮਸ ਹੈ ਪੰਜਾਬ ਦੀਆਂ, ਲਗਭਗ ਸੌ ਟੀਮਸ ਉੱਥੇ ਆਉਣਗੀਆਂ, ਆਪਣਾ ਆਈਡੀਆਜ਼ ਪਿਚ ਕਰਨਗੀਆਂ ਤੇ ਦੇਸ਼ ਦੇ ਬਹੁਤ ਵੱਡੇ ਵੱਡੇ ਲੋਕ, ਪੰਜਾਬ ਦੇ ਬਹੁਤ ਵੱਡੇ ਵੱਡੇ ਲੋਕ ਉੱਥੇ ਆ ਰਹੇ ਨੇ। ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਹੈ, ਪ੍ਰਮੋਦ ਭਸੀਨ ਜੀ ਨੂੰ ਇਨਵਾਈਟ ਕੀਤਾ, ਹੇਮੰਤ ਕਨਕੀਆ ਜੀ ਨੂੰ ਇਨਵਾਈਟ ਕੀਤਾ, ਸਾਡੇ ਮੈਂਬਰ ਪਾਰਲੀਮੈਂਟ ਵਿਕਰਮਜੀਤ ਸਾਹਨੀ ਜੀ ਨੂੰ ਇਨਵਾਈਟ ਕੀਤਾ। ਹੋਰ ਵੀ ਬਹੁਤ ਸਾਰੇ ਪੰਜਾਬ ਦੇ ਇੰਡਸਟਰੀਲਿਸਟ, ਦਿੱਲੀ ਦੇ ਇੰਡਸਟਰੀਲਿਸਟ, ਬਹੁਤ ਸਾਰੇ ਬੈਂਕਰਸ, ਬਹੁਤ ਸਾਰੇ ਸਟਾਰਟਅਪਸ ਦੇ ਸੀਈਓਜ਼ ਨੂੰ ਬੁਲਾਇਆ ਹੈ ਕਿ ਤੁਸੀਂ ਆਓ, ਸਾਡੇ ਬੱਚਿਆਂ ਨੂੰ ਮੋਟੀਵੇਟ ਕਰੋ, ਇਹਨਾਂ ਦੇ ਆਈਡੀਆ ਦੇਖੋ। ਤਾਂ ਇੱਕ ਬਹੁਤ ਵੱਡਾ ਇਵੈਂਟ ਕੱਲ ਅਸੀਂ ਕਰਨ ਜਾ ਰਹੇ ਹਾਂ। ਤੇ ਅੱਜ ਮੇਰੇ ਨਾਲ ਤੁਹਾਨੂੰ ਵੀ ਇਹ ਦਿਖਾਉਣ ਦਾ ਮਕਸਦ ਸੀ ਕੁਝ ਟੀਮਾਂ ਜੋ ਸਾਡੀਆਂ ਕੁਝ ਟੀਮਾਂ ਅਸੀਂ ਅੱਜ ਬੁਲਾਈਆਂ, ਆਪ ਜੀ ਦੇ ਰੂਬਰੂ ਕਰਾ ਰਹੇ ਹਾਂ ਕਿ ਕਿਵੇਂ ਇਹਨਾਂ ਬੱਚਿਆਂ ਨੇ ਜੋ ਹੈ, ਜਿਹਦੇ ਵਿੱਚੋਂ ਇੱਕ ਸਾਡੀ ਟੀਮ ਹੈ, ਪਠਾਨਕੋਟ ਦੇ ਸਕੂਲ ਦੀ ਟੀਮ ਹੈ ਇਲੈਕਟ੍ਰੀਕਲ ਸ਼ਾਰਕਸ, ਇਹ ਅੱਠ ਬੱਚੇ ਆ ਸਾਡੇ ਇਹ, ਤੇ ਇਨੀ ਇੱਕ ਸਾਈਕਲ ਨੂੰ, ਕਿਸੇ ਵੀ ਇੱਕ ਨਾਰਮਲ ਸਾਈਕਲ ਨੂੰ ਇਹ ਇੱਕ ਇਲੈਕਟ੍ਰਿਕ ਸਾਈਕਲ ਦੇ ਵਿੱਚ ਈ ਬਾਈਕ ਚ ਕਨਵਰਟ ਕਰ ਦਿੰਦੇ ਆ। ਦਸ ਹਜ਼ਾਰ ਦਾ ਇਹਨਾਂ ਦਾ ਇਹ ਪ੍ਰੋਡਕਟ ਹੈ, ਅੱਠ ਹਜ਼ਾਰ ਇਹਨਾਂ ਦੀ ਇੱਕ ਕਾਸਟ ਆਂਦੀ ਹੈ। ਇਹਨਾਂ ਨੂੰ ਅਸੀਂ ਸੋਲਾਂ ਹਜ਼ਾਰ ਦਿੱਤਾ ਸੀ, ਨਹੀਂ ਦੋ ਪ੍ਰੋਡਕਟ ਬਣਾਏ ਤੇ ਚਾਰ ਹਜ਼ਾਰ ਰੁਪਏ ਦਾ ਪ੍ਰੋਫਿਟ ਕਮਾਇਆ। ਤੇ ਹੁਣ ਆਲਰੇਡੀ ਸੋਲਾਂ ਪ੍ਰੀ ਆਰਡਰ ਆ ਗਏ ਤੁਹਾਡੇ, ਯਾਨੀ ਸੋਲਾਂ ਸੋਲਾਂ ਪ੍ਰੋਡਕਟਸ ਇਹਨਾਂ ਕੋਲ ਪ੍ਰੀ ਆਰਡਰ ਬੁੱਕ ਨੇ। ਤੇ ਇਹਨੇ ਇਹ ਫੈਸਲਾ ਕੀਤਾ ਕਿ ਹੁਣ ਇਹ ਇੱਕ ਵਰਕਸ਼ਾਪ ਸ਼ੁਰੂ ਕਰਨਗੇ ਤੇ ਹੋ ਸਕਦਾ ਕੱਲ ਇਹਨਾਂ ਨੂੰ ਕੋਈ ਇਹਨਾਂ ਦੇ ਆਈਡੀਆ ਦੇ ਉੱਤੇ ਇਹਨਾਂ ਨੂੰ ਫੰਡ ਕਰ ਦੇਵੇ। ਉਹ ਸਾਈਕਲ ਵੀ ਆਏ, ਤੁਸੀਂ ਤੁਹਾਨੂੰ ਪ੍ਰੈਜ਼ੈਂਟ ਕਰ ਦੇਣਗੇ। ਇਦਾਂ ਹੀ ਸਾਡੀ ਇੱਕ ਟੀਮ ਹੈ, ਕਿਹੜਾ ਸਕੂਲ ਹੈ? ਇਨੀ ਸੇਫਟੀ ਸਟਿਕ ਬਣਾਈ ਹੈ ਤੇ ਇਹ ਵੀ ਤੁਹਾਨੂੰ ਦੱਸਣਗੇ। ਸਾਡੀ ਇੱਕ ਟੀਮ ਹੈ ਮੋਗੇ ਦੇ ਸਕੂਲ ਤੋਂ, they have made they have made chocolate, home made chocolate. ਇਹਨਾਂ ਦਾ ਆਈਡੀਆ ਹੈ ਕਿ without preservative home made chocolate, ਤੇ ਇਹਨੂੰ ਇਹਨਾਂ ਨੇ ਪੂਰੀ ਬ੍ਰਾਂਡਿੰਗ ਕਰਕੇ ਬਹੁਤ ਡਿਫਰੈਂਟ ਡਿਫਰੈਂਟ ਫਲੇਵਰਸ ਦੇ ਵਿੱਚ ਆ ਬਣਾਇਆ ਹੈ। ਸਾਡੀ ਇੱਕ ਸਕੂਲ ਸਕੂਲ ਆਫ ਐਮੀਨੈਂਸ ਅਮਲੋਹ ਫਤਿਹਗੜ੍ਹ ਸਾਹਿਬ ਤੋਂ ਇੱਕ ਟੀਮ ਹੈ ਬੱਚਿਆਂ ਦੀ, ਇਨੀ ਹਰਬਲ ਸੋਪ ਬਣਾਇਆ, again very without any preservative, without any chemicals, ਵੱਖ-ਵੱਖ ਇਨੀ ਵੀ ਬ੍ਰਾਂਡਿੰਗ ਕੀਤੀ ਹੈ। ਤੇ ਇਦਾਂ ਦੇ ਹੋਰ ਬਹੁਤ ਸਾਰੇ, ਇਹ ਕੁਝ ਉਦਾਹਰਨਾਂ ਸੀਗੀਆਂ, ਕੁਝ ਟੀਮਸ ਮੈਂ ਚਾਹੁੰਦਾ ਸੀ ਬੱਚੇ ਤੁਹਾਡੇ ਕੋਲ ਆਉਣ ਤੇ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ ਨੇ। ਤਾਂ ਹੁਣ ਇਹ ਬਾਰ੍ਹਵੀਂ ਕਲਾਸ 'ਚ ਹੋਏ ਨੇ, ਪਿਛਲੇ ਸਾਲ ਹੀ ਨਹੀਂ ਕੀਤਾ ਤੇ ਕੱਲ ਇਹ ਆਪਣਾ ਆਈਡੀਆਜ਼ ਜਿਹੜਾ ਹੈ ਉਹਨੂੰ ਪਿਚ ਕਰਨਗੇ। ਤੇ ਇਦਾਂ ਦੇ ਹੋਰ ਸੈਂਕੜੇ ਬੱਚੇ ਜਿਹੜੇ ਆ, ਕੱਲ ਉਹ ਵੀ ਆਪਣਾ ਆਈਡੀਆ ਪਿਚ ਕਰਨਗੇ। ਮੈਨੂੰ ਲੱਗਦਾ ਕਿ ਫਿਊਚਰ ਇਹ ਐਜੂਕੇਸ਼ਨ ਦਾ ਕਿ ਅਸੀਂ ਉਦੋਂ ਹੀ ਤਰੱਕੀ ਕਰ ਸਕਦੇ ਹਾਂ ਜਦੋਂ ਸਾਡੇ ਬੱਚੇ ਨੌਕਰੀ ਲੈਣ ਵਾਲੇ ਨਹੀਂ ਬਲਕਿ ਨੌਕਰੀ ਦੇਣ ਵਾਲੇ ਬਣਨ। ਅੱਜ ਜਿੰਨੀ ਵੱਡੀ ਕੰਪਨੀਆਂ ਨੇ, ਚਾਹੇ ਆਪਾਂ ਮੈਟਾ ਦੀ ਗੱਲ ਕਰ ਲਈਏ ਜੋ ਫੇਸਬੁੱਕ ਹੈ, ਚਾਹੇ ਐਮਾਜ਼ਨ ਦੀ ਗੱਲ ਕਰ ਲਈਏ, ਫਲਿੱਪਕਾਰਟ ਦੀ, ਸਭ ਇਦਾਂ ਹੀ ਸ਼ੁਰੂ ਹੋਈਆਂ ਸੀ, ਇੱਕ ਆਈਡੀਆ ਤੋਂ ਹੀ ਸ਼ੁਰੂ ਹੋਈਆਂ ਸੀ। ਤੇ ਅੱਜ ਉਹਨਾਂ ਦੀ ਜਿਹੜੀ ਟੋਟਲ ਤੁਸੀਂ ਕਹਿ ਸਕਦੇ ਹੋ ਟਰਨਓਵਰ, ਉਹ ਕਈ ਕਈ ਮੁਲਕਾਂ ਦੀ ਇਕਨੋਮੀ ਤੋਂ ਵੱਧ ਹੈ। ਤਾਂ ਕੀ ਪਤਾ ਕਿ ਇਦਾਂ ਦਾ ਕੋਈ ਆਈਡੀਆ, ਕੋਈ ਇਦਾਂ ਦਾ ਬੱਚਾ ਸਾਡੇ ਸਕੂਲਾਂ ਚੋਂ ਨਿਕਲ ਕੇ ਪੰਜਾਬ ਤੇ ਸਾਡੇ ਦੇਸ਼ ਦਾ ਜਿਹੜਾ ਹੈ ਭਵਿੱਖ ਬਦਲ ਦੂਗਾ। ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਮੈਂ ਚਾਹੂੰਗਾ ਕਿ ਸਾਰੇ ਜਿਹੜੇ ਸਾਡੇ ਸਾਰੇ ਚਾਰੋਂ ਟੀਮਾਂ ਦੇ ਇੱਕ ਇੱਕ ਲੀਡਰ ਆ ਕੇ ਤੁਹਾਨੂੰ ਆਪਣਾ ਮਾਡਲ ਪ੍ਰੈਜ਼ੈਂਟ ਕਰਨਗੇ। ਉਸ ਤੋਂ ਬਾਅਦ ਤੁਸੀਂ ਮੇਰੇ ਤੋਂ ਕੁਝ ਵੀ ਪੁੱਛਣਾ ਹੋਊਗਾ ਜਾਂ ਬੱਚਿਆਂ ਤੋਂ ਕੁਝ ਵੀ ਪੁੱਛਣਾ ਹੋਊਗਾ, ਪੁੱਛ ਸਕਦੇ ਹੋ। ਧੰਨਵਾਦ ਜੀ। ਆਜੋ ਬੇਟਾ, ਜਾਂ ਇਹਦੇ ਨਾਲ ਇੱਥੇ ਹੀ ਬੋਲ ਲਓ। ਆ ਮਾਈਕ ਔਨ ਕਰ, ਇੱਥੇ ਆ ਜਾਓ ਬੇਟਾ, ਫਿਰ ਆ ਜਾਓ। ਅਗਰ ਦੂਜਾ ਮਾਈਕ ਹੁੰਦਾ ਨਾ, ਵਾਇਰ ਅਮਨ, ਮਾਈਕ ਵਾਇਰਲੈਸ ਮਾਈਕ ਹੈਗਾ? ਚਲੋ ਕੋਈ ਇੱਕ ਜਣਾ ਦੱਸ ਦਿਓ ਬੱਚਾ ਜਲਦੀ ਆ, ਬਾਕੀ ਇੱਕ ਜਣਾ ਪ੍ਰੈਜ਼ੈਂਟ ਕਰ ਦੋ, ਇੱਕ ਜਣਾ ਦਿਖਾ ਦੋ।
ਤਾਂ ਸਿੱਖਿਆ ਮੰਤਰੀ Harjot ਸਿੰਘ ਬੈਂਸ ਦੇ ਵੱਲੋਂ ਇੱਕ ਅਹਿਮ ਪ੍ਰੈਸ
ਆਓ ਉੱਚੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ business blast ਨਾਂ ਦੀ ਸਕੀਮ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਬੱਚਿਆਂ ਨੂੰ ਬੇਸਿਕ ਮਾਰਕੀਟ ਦੀ ਸਟੱਡੀ ਕਰਵਾਈ ਗਈ ਹੈ।
ਮੇਰਾ ਨਾਮ ਨਰਿੰਦਰ ਕੁਮਾਰ है और मैं school of eminence ਪਠਾਨਕੋਟ का विद्यार्थी हूँ। हमें बिजनेस ब्लास्टर की तरफ से
ਫਿਰ ਕੁਰਸੀ ਲਾ ਦੀ,
हमें business blaster की तरफ से सीड मनी प्राप्त हुई।
ਚੇਅਰ ਦੇ ਦੇ, ਚੇਅਰ ਦੇ। ਤੁਸੀਂ ਤਾਂ ਆਨਸਰ ਨੈਕਸਟ ਚੇਅਰ। ਹਾਂ, ਬੈਠ ਕੇ ਆਰਾਮ ਨਾਲ ਤੇ ਉੱਚੀ ਬੋਲਣਾ ਹੈ ਨਾ, ਵਿਦਆਊਟ ਐਨੀ।
ਠੀਕ ਹੈ ਸਰ, ਸਟਾਰਟਿੰਗ ਤੋਂ ਸਟਾਰਟ ਕਰਾਂ ਸਰ।
ਹਾਂ ਹਾਂ, ਆਰਾਮ ਨਾਲ।
ਗੁੱਡ ਮਾਰਨਿੰਗ ਸਾਰਿਆਂ ਨੂੰ। ਮੇਰਾ ਨਾਮ Narendra good evening ਸਾਰਿਆਂ ਨੂੰ।
Good evening.
ਮੇਰਾ ਨਾਮ नरेंद्र कुमार है और मैं स्कूल ऑफ एमिनेंस पठानकोट का विद्यार्थी हूँ। बिजनेस ब्लास्ट का business blaster का जो हमारा प्रोजेक्ट चला था, उसकी तरफ से हमें सीड मनी प्राप्त हुई और हमने सोचा कि जब हम स्कूल जाते थे, हमारा स्कूल घर से करीब नौ से दस किलोमीटर की दूरी पे था और ये दूरी हम कभी कभी नॉर्मल साइकिल पे पूरी करते थे, कभी कभी हमारे पिताजी हमें छोड़ आते थे और जिसकी वजह से हमारे घर में खर्चा बढ़ रहा था, क्योंकि आपको तो पता है पेट्रोल के दाम कितने बढ़ रहे हैं और उसकी वजह से एयर पोल्यूशन हो रहा है, ग्लोबल वार्मिंग हो रही है। तभी हमने हमारी टीम ने सोचा क्यों ना हम मिलकर कोई ऐसी इनोवेशन करें जिससे ये काम भी ठीक हो और हमारे काम भी आए और बाकियों के भी काम आए, क्योंकि हमारी तरह बाकी स्टूडेंट भी थे जो स्कूल जाते थे, उनका भी घर करीब दस से ग्यारह किलोमीटर की दूरी पे था। तो हमने मिलकर।